ਬਸੰਤ ਪੰਚਮੀ ਦਾ ਤਿਉਹਾਰ ਸੰਗਰੂਰ ਵਾਸੀਆਂ ਦੇ ਲਈ ਸਭ ਤੋਂ ਵੱਡਾ ਤਿਉਹਾਰ। ਕਹਿੰਦੇ ਨੇ ਕਿ ਜਦੋਂ ਬਸੰਤ ਪੰਚਮੀ ਦਾ ਤਿਉਹਾਰ ਆਉਂਦਾ ਤਾਂ ਸੰਗਰੂਰ ਦੇ ਵਿੱਚ ਲੋਕ ਪੰਜਾਬ ਤੋਂ ਨਹੀਂ, ਹਿੰਦੁਸਤਾਨ ਤੋਂ ਨਹੀਂ, ਬਾਹਰੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਵੀ ਰਿਸ਼ਤੇਦਾਰ ਇਸ ਬਸੰਤ ਪੰਚਮੀ ਦੇ ਉੱਤੇ ਆ ਕੇ ਪਤੰਗਬਾਜ਼ੀ ਕਰਦੇ ਨੇ। ਇਸ ਸਮੇਂ ਅਸੀਂ ਇੱਕ ਪਤੰਗ ਵਾਲੀ ਦੁਕਾਨ ਦੇ ਉੱਤੇ ਖੜੇ ਹਾਂ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਅਨੇਕਾਂ ਤਰ੍ਹਾਂ ਦੇ ਪਤੰਗ ਹੀ ਪਤੰਗ, ਛੋਟਾ ਪਤੰਗ, ਵੱਡੇ ਪਤੰਗ, ਇਸ ਤਰ੍ਹਾਂ ਭੂਤ ਪਤੰਗ ਨਜ਼ਰ ਆਉਂਦੇ ਨੇ। ਵੱਡੇ ਵੱਡੇ ਪਤੰਗ ਨੇ, ਉੱਥੇ ਹੀ ਜੋ ਚਰਖੜੀਆਂ ਨੇ, ਡੋਰ ਆ, ਉਹ ਇਸ ਜਗ੍ਹਾ ਦੇ ਉੱਤੇ ਨਜ਼ਰ ਆਉਂਦੀ ਆ। ਕਿੰਨਾ ਕੁ ਉਤਸ਼ਾਹ, ਉਹ ਵੀ ਜਾਣਨ ਦੀ ਅਸੀਂ ਕੋਸ਼ਿਸ਼ ਕਰਾਂਗੇ। ਬੱਚਾ ਖੜਾ ਇੱਕ ਛੋਟਾ ਜਿਹਾ, ਉਹ- ਉਹਦੇ ਨਾਲ ਗੱਲ ਕਰਦੇ ਆ। ਕੀ ਨਾ ਵੀਰੇ?
ਮਨਿੰਦਰ ਸਿੰਘ।
ਮਨਿੰਦਰ, ਫਿਰ ਤਿਆਰੀ ਆ ਬਸੰਤ ਦੀ?
ਹਾਂਜੀ।
ਕਿੰਨੀ ਕੁ ਤਿਆਰੀ, ਕੀ ਕੁਛ ਕਰਨਾ ਬਸੰਤ ਤੇ ਇਸ ਵਾਰ?
ਵਧੀਆ ਕਰ ਡੀਜੇ ਡੂਜੇ।
ਡੀਜੇ ਡੂਜੇ ਲਾਉਣ।
ਡੀਜੇ ਡੂਜੇ ਲਾਉਣੇ ਨੇ ਪੂਰੇ?
ਹਾਂਜੀ।
ਕਿਹੜੀ ਡੋਰ ਵਰਤੋਂਗੇ?
ਆਹੀ ਨਾਰਮਲ ਜੀ।
ਨੌ ਰੁਪਏ।
ਨਾਰਮਲ।
ਹਾਂਜੀ।
ਕਿੰਨੇ ਦਿਨ ਹੋ ਗਏ ਤਿਆਰੀ ਕਰਦੇ ਨੂੰ?
ਚਾਰ ਪੰਜ ਦਿਨ।
ਚਾਰ ਪੰਜ ਦਿਨ। ਕਈ ਦੋਸਤ ਹੋਵੋਗੇ, ਭੈਣ ਭਰਾ ਹੋਣਗੇ, ਹੈਨਾ?
ਪੰਦਰਾਂ ਜਾਣੇ।
ਪੰਦਰਾਂ ਜਾਣੇ ਨੇ। ਕੀ ਨਾਮ ਬਈ?
ਪ੍ਰਵਿੰਦਰ ਸਿੰਘ ਜੀ।
ਪਰਮਿੰਦਰ, ਕਹਿੰਦੇ ਕਿ ਸੰਗਰੂਰ ਦੀ ਜੋ ਬਸੰਤ ਆ ਬੜੀ ਮਸ਼ਹੂਰ ਆ, ਲੋਕ ਦੇਸ਼ ਵਿਦੇਸ਼ਾਂ ਚੋਂ ਆਉਂਦੇ ਨੇ, ਰਿਸ਼ਤੇਦਾਰ ਆਉਂਦੇ ਨੇ ਬਸੰਤ ਮਨਾਉਣ।
ਹਾਂਜੀ, ਅਸੀਂ ਪੰਦਰਾਂ ਬੰਦੇ ਹੁੰਦੇ ਆ ਜੀ, ਸਾਡਾ ਪ੍ਰੋਗਰਾਮ ਬਹੁਤ ਵਧੀਆ ਹੁੰਦਾ। ਅਸੀਂ ਸਭ ਕੁਝ ਉੱਪਰ ਹੀ ਹੁੰਦਾ, ਥੱਲੇ ਕੋਠੇ ਤੋਂ ਉਤਰਨੀ ਨਹੀਂ ਸਾਰਾ ਦਿਨ।
ਹੂੰ ਹੂੰ
ਪੂਰੇ ਡੀਜੇ ਡੂਜੇ ਲਾ ਕੇ ਹੱਥ ਨੇ ਡੀਜੇ ਡੂਜੇ ਪੂਰਾ ਨੱਚਦੇ ਆ ਉੱਥੇ, ਵਧੀਆ ਮਨੋਰੰਜਨ ਕਰਦੇ ਆ ਜੀ।
ਹੂੰ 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 ਵੀ ਧੁੰਮਾ ਪਾ ਦਿੰਦੇ ਹੋ ਕਹਿੰਦੇ?
ਮੰਗਵਾਲ ਪਿੰਡ ਆ ਜੀ ਆਪਣਾ। ਪੂਰੀਆਂ ਧੂਮਾਂ ਜੀ ਜਿੰਨੀਆਂ ਕਹਿ ਦੋ, ਖਾਣਾ ਪੀਣਾ ਉੱਪਰ ਹੀ ਹੁੰਦਾ ਜੀ ਸਾਰਾ, ਕੋਈ ਘਾਟ ਨਹੀਂ ਹੁੰਦੀ।
ਹੂੰ ਆ ਸ਼ਰਮ ਸਰੇ ਖਿੱਚਮ ਖਿੱਚਮ ਹੋਣੀ ਆ।
ਖਿੱਚਮ ਖਿੱਚਮ ਪੂਰੀ ਜੀ, ਪੂਰੀ ਉਂਗਲਾਂ ਵਢਾ ਲੈਣੀਆਂ ਨੇ, ਸਾਰਾ ਦਿਨ ਚੇਪੀਆਂ ਲਾਈ ਜਾਣੀਆਂ ਨੇ, ਪਤੰਗ ਚੜਾਈ ਜਾਣੇ ਨੇ, ਉਤਰਨੀ ਨਹੀਂ ਹੈਗਾ, ਜਮਾਂ ਨਹੀਂ ਉਤਰਦੇ।
ਹੂੰ ਹਾਂ। ਉਤਰਨੇ ਨਹੀਂ।
ਰੋਟੀ ਵੀ ਉੱਪਰ ਹੀ ਆਉਂਦੀ ਜੀ ਸਾਡੀ, ਬੁੜੀਆਂ ਰੋਟੀ ਦੀ ਵੀ ਹੁੰਦੀਆਂ ਨੇ ਸਾਰਾ ਦਿਨ, ਕਦੇ ਚੌਲ ਬਣਾ ਲਏ, ਕਦੇ ਕੁਛ ਬਣਾ ਲਿਆ, ਚਿਕਨ ਵੀ ਬਣਾਉਣੇ ਆ, ਪੈਗ ਸ਼ੈਗ ਵੀ ਲਾਉਣੇ ਆ, ਸਾਰਾ ਕੁਛ ਹੀ ਕਰਦੇ ਆ ਜੀ।
ਹੂੰ ਸਾਰਾ ਕੁਝ ਹੀ ਚੱਲਦੇ ਹੋ।
ਹਾਂਜੀ, ਸਾਰਾ ਕੁਛ ਚੱਲਦਾ ਜੀ।
ਜੇਕਰ ਬਾਈ ਗੱਲ ਕੀਤੀ ਜਾਵੇ ਤਾਂ ਪਹਿਲਾਂ ਆਪਾਂ ਨਾ ਵੀਹ ਵੀਹ ਦਿਨ ਪਹਿਲਾਂ ਡੋਰ ਸੂਤਣ ਲੱਗ ਜਾਂਦੇ ਸੀ, ਹਨਾ?
ਹਾਂਜੀ,
ਉਹ ਟਾਈਮ ਵੀ ਯਾਦ ਆਉਂਦਾ ਹੋਊਗਾ।
ਉਹ ਟਾਈਮ ਤਾਂ ਜੀ ਆਉਂਦਾ ਹੀ ਨਹੀਂ ਹੋਣਾ, ਉਹਦਾ ਟਾਈਮ ਵਗ ਗਿਆ।
ਹੂੰ
ਉਹ ਅਸੀਂ ਲੇਟ ਹੋ ਜਾਂਦੇ ਤੇ ਮੌਸਮ ਖਰਾਬ ਹੁੰਦਾ ਸੀ, ਰਾਤ ਨੂੰ ਸੂਤਦੇ ਹੁੰਦੇ ਸੀ ਕੰਚ ਨਾਲ, ਬਹੁਤ ਮੁਸ਼ਕਲ, ਉਹ ਟਾਈਮ ਨਹੀਂ ਆਉਂਦਾ ਜੀ ਹੁਣ।
ਹਾਂ। ਉਦੋਂ ਦੇਖਿਆ ਸੀ, ਕਹਿੰਦੇ ਕਿ ਜੇ ਆਪਾਂ ਨੂੰ ਐ ਹੁੰਦਾ ਸੀ ਵੀ ਯਾਰ ਤਿੱਖੀ ਉਹ ਡੋਰ ਹੋਵੇ ਤਾਂ ਫਿਰ ਟਿਊਬਾਂ ਲੈਣੀਆਂ, ਆਪ ਕੁੱਟਣਾ।
ਟਿਊਬਾਂ ਬੱਲਬ ਟਿਊਬਾਂ ਬੱਲਬ ਕੁੱਟ ਕੇ ਜੀ, ਫਿਰ ਉਹ ਲਾਉਂਦੇ ਸੀ ਸਰੇਸ ਬਾਲ ਤੇ, ਚੁੱਲ੍ਹਿਆਂ ਤੇ, ਥਾਈਆਂ ਦੇ ਵਿੱਚ, ਸਪੈਦਿਆਂ ਵਿੱਚ ਵੜਦੇ, ਫਿਰ ਸਾਰੇ ਉਹ ਸੂਤ ਦੇ ਸਾਥ ਨੇਰੇ ਨੇਰੇ ਤੱਕ ਇਕੱਠੀ ਕਰਦੇ, ਸਾ ਐਂ ਫਿਰੀ ਜਾਂਦੇ ਕੁੱਜਿਆਂ 'ਚ ਸਰੇਸ ਗਾ।
ਹੂੰ ਹੂੰ ਹੂੰ
ਬਹੁਤ ਹਿੰਮਤ ਬ- ਮੈਂ ਉਦੋਂ ਵੀ ਮਿਹਨਤ ਬਹੁਤ ਸੀ ਜੀ, ਪਰ ਉਹ ਸਮਾਂ ਨਹੀਂ ਹੋਏਗਾ ਹੁਣ।
ਪਰ ਸਵਾਦ ਵੀ ਆਉਂਦਾ ਸੀ ਨਾ ਮਿਹਨਤ ਦੇ ਨਾਲ।
ਸਵਾਦ ਫੁੱਲ ਆ ਰਿਹਾ ਸੀਗਾ ਜੀ। ਉਦੋਂ ਜਵਾਕ ਵੀ ਰੋਂਦੇ ਤੇ ਵੀ ਸਾਡੀ ਡੋਰ ਨਹੀਂ ਤਿਆਰ ਹੋਈ, ਵੀ ਸੂਤਣੀ ਆ, ਫਿਰ ਆਪ ਹੀ ਨਾਲ ਇਹਨਾਂ ਸਤਾਉਂਦੇ, ਕਦੇ ਕੰਚ ਕਦੇ ਸਿਰੇ, ਸਾਰਾ ਕੁਝ ਕਰਦੇ ਸੀਗੇ।
ਹੂੰ
ਹੁਣ ਰੈਡੀਮੇਡ ਲੈਂਦੇ ਆ, ਸਮੇਂ ਲੰਘ ਚੁੱਕਿਆ। ਚਲੋ ਮਨੋਰੰਜਨ ਫਿਰ ਉਹ ਦੁੱਗਣਾ ਹੋ ਗਿਆ ਹੁਣ।
ਬਾਈ ਕਹਿੰਦੇ ਨੇ ਕਿ ਤਿਆਰੀਆਂ ਪੂਰੀਆਂ ਨੇ ਬਸੰਤ ਨੂੰ, ਤੇਈ ਤਰੀਕ ਦੀ ਬਸੰਤ ਆ, ਪਰ ਉਸ ਤੋਂ ਪਹਿਲਾਂ ਵਿਆਹ ਵਰਗਾ ਚਾਅ, ਜਿਵੇਂ ਕਹਿੰਦੇ ਨੇ ਨਾ ਵਿਆਹ ਤੋਂ ਪਹਿਲਾਂ ਕੜਾਹੀ ਚੜ੍ਹੀ ਦੀ ਹੁੰਦੀ ਆ, ਤਾਂ ਇਸ ਤਰ੍ਹਾਂ ਸੰਗਰੂਰ ਦੇ ਵਿੱਚ ਹੋਇਆ ਪਿਆ।
ਹਾਂ।
ਵੀਰ ਨਾਲ ਗੱਲ ਕਰਦੇ, ਕੀ ਨਾ ਵੀਰੇ?
ਹਾਂਜੀ, ਗੱਗੀ ਹੈ ਜੀ ਮੇਰਾ ਨਾਮ।
ਬਾਕੀ ਪਹਿਲਾਂ ਕਹਿੰਦੇ ਕਿ ਜਿਵੇਂ ਚੀਲ ਦਾ ਅੰਡਾ ਕਹਿੰਦੇ ਹੁੰਦੇ ਸੀ ਨਾ, ਵੀ ਉਹ ਪਾ ਦੋ, ਬੜੀ ਤ- ਅਹ ਤਕੜੀ ਡੋਰ ਹੋ ਜਾਊਗੀ। ਅਹ ਕੀ ਤਿਆਰੀਆਂ ਨੇ ਇਸ ਵਾਰ?
ਹਾਂਜੀ, ਐਤਕੀ ਪਰ ਵਧੀਆ ਹੀ ਬਸੰਤ, ਵੈਸੇ ਪਹਿਲਾਂ ਵਾਲਾ ਤਾਂ ਨਹੀਂ ਹੈਗਾ ਜੀ। ਪਹਿਲਾਂ ਸਮਾਂ ਵਧੀਆ ਹੁੰਦਾ ਸੀ, ਹੁਣ ਚਾਈਨਾ ਡੋਰ ਆ ਗਈ, ਇਹਦੇ ਕਰਕੇ ਨਾ ਬਹੁਤ ਜ਼ਿਆਦਾ ਨੁਕਸਾਨ ਹੁੰਦੇ ਨੇ, ਤੋਂ ਬਸੰਤ ਦਾ ਥੋੜ੍ਹਾ ਜਿਹਾ ਫਰਕ ਹੈਗਾ ਜੀ।
ਤੁਸੀਂ ਕਿਹੜੀ ਡੋਰ ਵਰਤ ਰਹੇ ਹੋ?
ਅੱਛੀ ਤਾਂ ਧਾਗਾ ਹੀ ਵਰਤਦੇ ਜੀ, ਉਹ ਨਹੀਂ ਵਰਤਦੇ, ਚਾਈਨਾ ਨਹੀਂ ਵਰਤਦੇ ਸਰ।
ਚਾਈਨਾ ਨਹੀਂ ਵਰਤ ਰਹੇ, ਪਰ ਨਜ਼ਾਰਾ ਤਾਂ ਪੂਰਾ ਲਾਉਂਗੇ ਡੀਜੇ ਡੋਜਲ?
ਨਹੀਂ ਵਰਤਦੇ ਜੀ। ਨਜ਼ਾਰਾ ਲਵਾਂਗੇ ਜੀ, ਪਰ ਧਾਗੇ ਵਾਲੀ ਡੋਰ ਨਾਲ ਲਵਾਂਗੇ ਸਰ।
ਹੂੰ ਅ, ਬਿਲਕੁਲ, ਤ- ਕੌਂਸਲਰ ਖੜੇ ਨੇ, ਸਾਬਕਾ ਕੌਂਸਲਰ ਵਿਨੋਦ ਕੁਮਾਰ ਬੋਦੀ।
ਹਾਂਜੀ।
ਅ, ਬੋਦੀ ਜੀ, ਕਿਸ ਤਰ੍ਹਾਂ ਵੇਖਦੇ ਹੋ, ਬੜੀ ਡੋਰ ਸੂਤੀ ਆ, ਬੜੇ ਪਤੰਗ ਚੜਾਏ ਨੇ, ਕਿ ਹੁਣ ਵੀ ਜਲਵਾ ਇਸ ਤਰ੍ਹਾਂ ਹੀ ਆ?
ਸਿੱਧੂ ਸਾਹਿਬ, ਜਿਹੜੇ ਸ਼ੌਕੀਨ ਬਾਜ਼ ਨੇ ਉਹਨਾਂ ਦੇ ਸ਼ੌਕ ਕਦੀ ਮਰਦੇ ਨਹੀਂ। ਚਾਲੀ ਬਿਆਲੀ ਸਾਲ ਹੋ ਗਏ ਆਪ ਪਤੰਗ ਡੋਰ ਨੂੰ ਸੋਚਦੇ ਨੂੰ, ਮਗਰ ਚਲੋ ਹੁਣ ਰੈਡੀਮੇਡ ਦਾ ਟਾਈਮ ਆ ਗਿਆ, ਕੁਛ ਉਮਰਾਂ ਵੀ ਹੋ ਗਿਆ, ਕਿਉਂਕਿ ਹੁਣ ਸਾਡੇ ਬੱਚੇ ਦਾ ਟਾਈਮ ਆ ਗਿਆ। ਮਗਰ ਪਤੰਗਬਾਜ਼ੀ ਦਾ ਜਿਹੜਾ ਸ਼ਹਿਰ ਦਾ ਸ਼- ਸ਼ੌਕ ਹੈ, ਇਹ ਤੁਸੀਂ ਐਂ ਲਾ ਲਓ ਆਲ ਇੱਥੋਂ ਤੱਕ ਕਿ ਫੋਰਨ ਦੇ ਬੱਚੇ ਵੀ ਵਾਪਸ ਆਏ ਨੇ ਪਤੰਗਬਾਜ਼ੀ ਕਰਕੇ। ਕੈਨੇਡਾ ਤੋਂ ਵੀ ਸਾਡੇ ਗੁਆਂਢੀ ਨੇ ਦੱਸਿਆ ਕਿ ਉਹਨਾਂ ਦੇ ਚਾਰ ਪੰਜ ਦੋਸਤ ਕੈਨੇਡਾ ਤੋਂ ਆ ਰਹੇ ਹਨ ਪਤੰਗਬਾਜ਼ੀ ਕਰਕੇ, ਸਿਰਫ ਪਤੰਗਬਾਜ਼ੀ ਕਰਕੇ। ਚਾਰ ਬੱਚੇ ਦਾ ਮੈਨੂੰ ਐਂ ਲਾ ਕੇ ਚੱਲੋ ਵੀ ਤਿੰਨ ਲੱਖ ਦੀ, ਡੇਢ ਲੱਖ, ਦੋ ਲੱਖ ਦੀ ਟਿਕਟ ਇੱਕ ਬੰਦੇ ਦੀ ਲੱਗਦੀ ਹੋਊਗੀ, ਤਾਂ ਦਸ ਲੱਖ ਦਾ ਟਿਕਟਾਂ ਦੀ ਖਰਚ ਕੇ ਆ ਰਹੇ ਨੇ। ਕੀ ਨਸ਼ਾ ਪਤੰਗਬਾਜ਼ੀ ਦਾ! ਪਤੰਗਬਾਜ਼ੀ ਇੱਕ ਸ਼ਹਿਰ ਦਾ ਇਤਿਹਾਸਿਕ ਸ਼ਹਿਰ ਹੈ ਔਰ ਇਹਦਾ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਦਾ ਇਤਿਹਾਸ ਹੈ ਸੰਗਰੂਰ ਦਾ, ਔਰ ਪੰਜਾਬ ਦੇ ਵਿੱਚ ਨਹੀਂ, ਪੂਰੇ ਹਿੰਦੁਸਤਾਨ ਦੇ ਵਿੱਚ ਸੰਗਰੂਰ ਦੇ ਬਸੰਤ ਦੀ ਪੂਰੇ ਧੁੰਮਾਂ ਨੇ। ਇਹ ਦੋ ਦੋ ਤਿੰਨ ਤਿੰਨ ਮਹੀਨੇ ਪਹਿਲਾਂ ਅਸੀਂ ਡੀਜੇ ਬੁੱਕ ਕਰਾਈ ਬੈਠੇ ਹਾਂ, ਕਿਉਂਕਿ ਅੱਜ ਦੇ ਟਾਈਮ ਸਾਨੂੰ ਉਸ ਟਾਈਮ ਪੰਜ ਸੱਤ ਹਜ਼ਾਰ ਚ ਹੋ ਗਿਆ। ਅੱਜ ਜੇ ਅਸੀਂ ਬੁੱਕ ਕਰਨ ਜਾਵਾਂਗੇ ਤਾਂ ਦੋ ਦਿਨ ਰਹਿ ਗਏ ਤਾਂ ਪੰਦਰਾਂ ਹਜ਼ਾਰ ਤੋਂ ਥੱਲੇ ਡੀਜੇ ਨਹੀਂ ਮਿਲਣਾ। ਦੂਜਾ ਨੰਬਰ, ਡੋਰ ਪਤੰਗ ਇੰਨੀ ਮਹਿੰਗੀ ਹੋ ਚੁੱਕੀ, ਮਗਰ ਸ਼ੌਂਕ ਉੱਥੇ ਦੇ ਉੱਥੇ ਖੜੇ ਹਨ। ਪਤੰਗ ਦੇਖੋ, ਇਹ ਇਹ ਦੁਕਾਨ ਬਿੱਟੂ ਪਤੰਗ ਬ- ਬਾਜ਼ਾਰ ਤੋਂ ਚਾਲੀ ਸਾਲ ਦਾ ਸਾਡਾ ਸੰਬੰਧ ਹੈ। ਇਹਨਾਂ ਤੋਂ ਜੋ ਡਿਜ਼ਾਈਨ, ਜੋ ਪਤੰਗ ਇਹ ਦੇ ਦੇਣਗੇ, ਕੋਈ ਦੇ ਹੀ ਨਹੀਂ ਸਕਦਾ। ਸੰਗਰੂਰ ਦੀ ਐ ਲਾ ਕੇ ਚੱਲੋ ਵੀ ਸਭ ਤੋਂ ਪੁਰਾਣੀ ਦੁਕਾਨ ਬਿੱਟੂ ਪਤੰਗ ਭੰਡਾਰ ਹੈ। ਉਹ
ਬੋਦੀ ਜੀ, ਜੇਕਰ ਗੱਲ ਕੀਤੀ ਜਾਵੇ ਤਾਂ ਰਿਸ਼ਤੇਦਾਰਾਂ ਨੇ ਵੀ ਬੁੱਕ ਕਰ ਲਿਆ ਹੋਊਗਾ ਵੀ ਭਾਈ ਅਸੀਂ ਆ ਰਹੇ ਹਾਂ, ਅ, ਤਿਆਰੀ ਰੱਖਿਓ।
ਸਿੱਧੂ ਸਾਹਿਬ, ਦਿੱਲੀ, ਹਰਿਆਣਾ, ਫਰੀਦਾਬਾਦ, ਲੁਧਿਆਣਾ, ਟੋਹਾਣਾ, ਫਰੀ ਆਹ ਹਾਂਸੀ, ਘੱਟੋ ਘੱਟ ਪੰਦਰਾਂ ਵੀਹ ਰਿਸ਼ਤੇਦਾਰ ਤਾਂ ਮੇਰੇ ਘੱਟੋ ਘੱਟ ਬਾਹਰੋਂ ਮੈਨੂੰ ਸਹੀ ਲਾਈ ਬੈਠਿਆਂ ਨੂੰ। ਚੁਬਾਰੇ ਦੇ ਉੱਤੇ ਇੰਨੀ ਜਗ੍ਹਾ ਨਹੀਂ ਹੈ ਕਿ ਤੀਹ ਬੰਦੇ ਪਤੰਗ ਚੜਾਉਣਗੇ, ਮਗਰ ਸਾਨੂੰ ਤਾਂ ਚੁਬਾਰੇ ਆਂਢ ਗੁਆਂਢ ਦੇ ਵੀ ਬੁੱਕ ਕਰਨੇ ਪੈ ਗਏ। ਗੁਆਂਢੀਆਂ ਨੂੰ ਵੀ ਸਹੀਆਂ ਲਾਏ ਨੇ, ਭਾਈ ਕਿਸੇ ਰਿਸ਼ਤੇਦਾਰ ਨੂੰ ਦੇਣਾ ਨਾ ਵੀ ਸਾਡੇ ਰਿਸ਼ਤੇਦਾਰ ਆ ਰਹੇ ਨੇ। ਇਸ ਕਰਕੇ ਇਹ ਸ਼ੌਂਕ ਅੱਜ ਦਾ ਨਹੀਂ ਹੈ, ਇਹ ਤਾਂ ਸਾਡੇ ਖੂਨ ਦੇ ਵਿੱਚ ਹੈ।
ਔਰ ਖੂਨ ਦਾ ਸ਼ੌਕ ਕਦੀ ਖਤਮ ਨਹੀਂ ਹੁੰਦਾ ਹੁੰਦਾ। ਇਹ ਤਾਂ ਦੇਖੋ, ਇੱਕ ਪੀੜ੍ਹੀ ਰਿਟਾਇਰ ਹੋ ਰਹੀ ਹੈ, ਦੂਜੀ ਪੀੜ੍ਹੀ ਫੜ ਰਹੀ ਹੈ, ਮਗਰ ਉਤਸ਼ਾਹ ਡੇ ਬਾਏ ਡੇ ਵੱਧਦਾ ਹੀ ਜਾ ਰਿਹਾ। ਇਹਦਾ
ਅਹ ਵਿਨੋਦ ਕੁਮਾਰ ਜੀ, ਜੇਕਰ ਗੱਲ ਕੀਤੀ ਜਾਵੇ, ਜਦੋਂ ਪਤੰਗ ਚੜਾਉਣੇ ਆ, ਪਤੰਗਬਾਜ਼ੀ ਕਰਦੇ ਆ, ਹੱਥ ਵੀ ਵੱਢੇ ਜਾਂਦੇ ਨੇ, ਪਰ ਉਸ ਸਮੇਂ ਪਤਾ ਨਹੀਂ ਲੱਗਦਾ, ਅਗਲਾ ਕਹਿੰਦਾ ਚੇਪੀ ਲਾਓ, ਫਟਾਫਟ ਕਰੋ।
ਦੇਖੋ ਜੀ, ਅਸੀਂ ਹੁਣ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਦੀ ਉਮਰ 'ਚ ਹੈ, ਸਾਡੇ ਹੱਥ ਤਾਂ ਬਸੰਤ ਵਾਲੇ ਦਿਨ ਵੱਢੇ ਜਾਣਗੇ। ਜਿਹੜੀ ਸਾਡੇ ਤੋਂ ਛੋਟੀ ਪੀੜ੍ਹੀ ਹੈ, ਉਹਨਾਂ ਦੇ ਹੱਥ ਤਾਂ ਹੁਣ ਪਹਿਲੇ ਐਡਵਾਂਸ ਹੀ ਵੱਢੇ ਹੋਏ ਨੇ, ਕਿਉਂਕਿ ਪੰਦਰਾਂ ਦਿਨ ਹੋ ਚੁੱਕੇ ਪੰਦਰਾਂ ਦਿਨ ਹੋ ਚੁੱਕੇ ਉਹਨਾਂ ਨੂੰ ਪਤੰਗਬਾਜ਼ੀ ਕਰਦਿਆਂ ਨੂੰ, ਕਿਉਂਕਿ ਉਹਨਾਂ ਦੇ ਹੱਥਾਂ ਦੀ ਕੰਡੀਸ਼ਨ ਤਾਂ ਪਹਿਲੇ ਹੀ ਮਾੜੀ ਹੈ। ਤੁਸੀਂ ਐਂ ਲਾ ਕੇ ਚੱਲੋ ਵੀ ਸਪੈਸ਼ਲ ਮੋਮ ਤੇ ਸਰੋਂ ਦਾ ਤੇਲ ਪਿਘਾਲ ਕੇ ਆਪਣੇ ਬੱਚੇ ਦੇ ਹੱਥ ਤੇ ਪਰਸੋਂ ਵੀ ਲਾਇਆ, ਰਾਤ ਵੀ ਲਾਇਆ, ਵੀ ਚਲ ਉਹਦੇ ਜਿਹੜੇ ਜ਼ਖਮ ਹੋਏ ਹੋਏ ਨੇ ਭਰ ਜਾਣ, ਕਿਉਂਕਿ ਪੁਰਾਣੇ ਟਾਈਮ ਦੇ ਟਾਈਮ ਤੇ ਅੱਜ ਦੇ ਟਾਈਮ ਦੇ ਵਿੱਚ ਪਤੰਗਬਾਜ਼ੀ ਵੱਡੀ, ਹੱਥ ਤੇਜ਼ ਹਵਾਵਾਂ ਚੱਲੀਆਂ ਨੇ ਪਿੱਛੇ ਸੀਤ ਲਹਿਰ, ਉਹਦੇ ਕਰਕੇ ਹੱਥ ਪੈਰ ਵੱਢੇ ਗਏ ਹਨ। ਮਗਰ ਇਹ ਦੇਖੋ ਡਿਜ਼ਾਈਨ ਕਿੰਨੇ ਸੋਹਣੇ ਹਨ, ਮੱਲੋ ਮੱਲੀ ਹੀ ਪਤੰਗ ਆਪਣੇ ਆਪ ਖਿੱਚਦੇ ਹਨ। ਇਹ ਸੋਚ ਰਹੇ ਕਿਹੜਾ ਡਿਜ਼ਾਈਨ ਲਈਏ।
ਕਿਹੜਾ ਡਿਜ਼ਾਈਨ ਲਈਏ, ਬਿਲਕੁਲ। ਆ, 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 ਵੀਰ ਦੇ ਹੱਥ ਦੇ ਵਿੱਚ ਵਿਨੋਦ ਕੁਮਾਰ ਬੋਧੀ ਦੇਖੋ ਕਿੰਨਾ ਸੋਹਣਾ। ਜੇ ਸਵੇਰੇ ਨਿਰਣੇ ਕਾਲਜੇ ਮੈਂ ਕਹਣਾ ਮੂੰਹ ਨੇਰੇ ਚੜਾਉਂਗੇ ਤਾਂ ਮੈਂ ਉਹੀ ਪਤਾ ਲੱਗ ਜਾਊਗਾ, ਹਨਾ? ਆਹ ਲਾਈਟਾਂ ਲੱਗੀਆਂ ਹੋਈਆਂ ਨੇ।
ਸਿੱਧੂ ਸਾਹਿਬ, ਅਸੀਂ ਤਾਂ ਸਾਰੀ ਰਾਤ ਵੀ ਚੜਾਣੇ ਨੇ, ਸਵੇਰੇ ਛੇ ਵਜੇ ਕੋਠੇ ਤੇ ਚੜਨ ਵਾਲੇ ਬੰਦੇ ਆ, ਔਰ ਦੂਜੀ ਟਾਈਮ ਰਾਤ ਨੂੰ ਸਾਢੇ ਅੱਠ ਨੌ ਵਜੇ ਵਾਪਸ ਆਵਾਂਗੇ, ਕਿਉਂਕਿ ਰਾਤ ਦੇ ਸਮੇਂ ਵੀ ਅਸੀਂ ਲਾਈਟਾਂ ਵਾਲੇ ਪਤੰਗ ਚੜਾਵਾਂਗੇ ਵੀ ਸਾਡਾ ਪਤੰਗ ਉੱਪਰ ਜਾ ਕੇ। ਅਸੀਂ ਪਹਿਲਾਂ ਕਿਸੇ ਟਾਈਮ ਪੀਲੇ ਪਤੰਗ ਚੜਾਉਂਦੇ ਹੁੰਦੇ ਸੀ, ਵੀ ਪੀਲੇ ਤੋਂ ਅਮ, ਲੋ ਇੱਕ ਤਾਂ ਸਰੋਂ ਦੇ ਕਰਕੇ ਸਾਗ, ਉਹਦੇ ਨਾਲ ਬਸੰਤ ਪੰਚਮੀ ਦਾ ਤਿਉਹਾਰ ਪੀਲੇ ਤੋਂ ਸ਼ੁਭ ਮੰਨਿਆ ਜਾਂਦਾ ਹੈ। ਦੂਜਾ ਨੰਬਰ, ਪੀਲਾ ਪਤੰਗ ਦੂਰੋਂ ਦਿਖਦਾ ਸੀਗਾ ਕਿ ਉਹਦਾ ਸਿਰ ਮੱਥਾ ਦਿਖਦਾ ਸੀ। ਜੇ ਕਾਲੇ ਰੰਗ ਦਾ ਪਤੰਗ ਚੜਾਈਏ, ਲਾਲ ਰੰਗ ਦਾ ਪਤੰਗ, ਉਹ ਘੱਟ ਹਨੇਰੇ ਦੇ ਵਿੱਚ ਦਿਖਦਾ ਸੀ। ਇਹ ਪੀਲੇ ਪਤੰਗ, ਇਹ ਲਾਈਟਾਂ ਵਾਲਾ ਤਾਂ ਅੱਜ ਦੀ ਪੀੜ੍ਹੀ ਨੇ ਨਵਾਂ ਯੁੱਗ ਕੱਢਤਾ ਵੀ।
ਨਵਾਂ ਯੁੱਗ ਕਰਤਾ, ਨਵਾਂ ਯੁੱਗ, ਬਿਲਕੁਲ। ਆ ਤੁਸੀਂ ਵੇਖ ਸਕਦੇ ਹੋ, ਇਹ ਪਤੰਗ ਦਿਖਾਉਣਾ ਚਾਹੁੰਦੇ ਆ, ਬੜਾ ਸੋਹਣਾ ਪਤੰਗ ਆ। ਲਾਈਟਾਂ ਚੱਲਦੀਆਂ ਨੇ ਪਤੰਗ ਦੇ ਵਿੱਚ, ਜਦੋਂ ਉੱਤੇ ਉੱਡੂਗਾ ਲਾਈਟਾਂ ਚੱਲਣਗੀਆਂ। ਬਾਈ ਜੀ, ਅ, ਹੋਰ ਵੀ ਹੈਗੇ ਨੇ ਲਾਈਟਾਂ ਵਾਲੇ ਪਤੰਗ, ਦਿਖਾਇਓ ਕਰਾਂ। ਕਿਹੜੇ ਕਿਹੜੇ ਪਤੰਗ ਨੇ ਤੁਹਾਡੇ ਕੋਲ?
ਲਾਈਟਾਂ ਵਾਲੇ ਪਤੰਗ ਨੇ ਆਪਣੇ ਲਈ ਵਧੀਆ ਤਰੀਕੇ ਨਾਲ ਹੀ। ਹਾਂ, ਇਹ ਦੇ ਰਹੇ ਹਾਂ, ਲਾਈਟਾਂ ਵਾਲਾ ਪਤੰਗ ਦੇ ਰਹੇ।
ਹੂੰ ਇਹ ਲਾਈਟਾਂ ਵਾਲੇ ਪਤੰਗ ਨੇ? ਇਸ ਤੋਂ ਇਲਾਵਾ ਵੀ ਹੋਰ ਲਾਈਟ ਆ ਕੋਈ?
ਹਾਂਜੀ। ਹਾਂਜੀ, ਲਾਈਟਾਂ ਵਾਲੇ ਨਹੀਂ, ਫਿਰ ਉਸ ਤੋਂ ਬਾਅਦ ਦੂਜੇ ਨੇ ਜੀ ਆਪਣੇ ਲਈ, ਪਾਕਿਸਤਾਨੀ ਡਿਜ਼ਾਈਨ ਹੋ ਗਏ ਜਿਵੇਂ ਉੱਦਾਂ ਦੇ।
ਸਭ ਤੋਂ ਵੱਡਾ ਪਤੰਗ ਦੀ ਗੱਲ ਕਰ ਲਈਏ, ਕਿਹੜਾ ਪਤੰਗ ਹੈ ਇੱਥੇ ਸਭ?
ਛੇ ਫੁੱਟ ਦਾ ਪਤੰਗ ਚੱਲ ਰਿਹਾ ਜੀ ਆਪਣੇ ਲਈ, ਬਹੁਤ ਵਧੀਆ ਪਤੰਗ ਹੈਗਾ।
ਛੇ ਫੁੱਟ ਦਾ?
ਹਾਂ, ਛੇ ਫੁੱਟ ਦਾ ਪਤੰਗ ਹੈ ਜਿਹੜਾ ਆਪਣਾ।
ਅ, ਤ- ਨੌਜਵਾਨਾਂ 'ਚ ਕਿੰਨਾ ਕੁ ਉਤਸ਼ਾਹ?
ਬਹੁਤ ਜ਼ਿਆਦਾ ਉਤਸ਼ਾਹ ਮੁੰਡਿਆਂ 'ਚ ਜੀ, ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ, ਜਿੰਨਾ ਆਪਾਂ ਸੋਚ ਸਕਦੇ ਹਾਂ ਨਾ, ਉਸ ਤੋਂ ਬਹੁਤ ਜ਼ਿਆਦਾ ਮੁੰਡੇ।
ਮੈਨੂੰ ਲੱਗਦਾ ਕਿ ਆਉਣ ਆਉਣ ਵਾਲੇ ਸਮੇਂ 'ਚ ਅ, ਸ਼ਾਮ ਨੂੰ ਜਾਂ ਕੱਲ ਨੂੰ ਤਾਂ ਪੈਰ ਰੱਖਣ ਨੂੰ ਜਗ੍ਹਾ ਨਹੀਂ ਰਹਿਣੀ।
ਹਾਂ ਜੀ, ਬਿਲਕੁਲ ਵੀ। ਕੱਲ ਤੁਸੀਂ ਸਾਡੇ ਲਵੇ ਦੇਖਦੇ, ਜਗ੍ਹਾ ਨਹੀਂ ਸੀ ਇੱਥੇ ਖੜਨ ਦੀ ਸਾਡੇ ਲਵੇ। ਬਹੁਤ ਕਰੇਜ਼ ਵੱਧ ਗਿਆ ਮੁੰਡਿਆਂ ਦਾ, ਆਪਾਂ ਕਹਿੰਦੇ ਘਟਦਾ ਗਾ, ਕਰੇਜ਼ ਬਹੁਤ ਵੱਧ ਗਿਆ ਮੁੰਡਿਆਂ ਦਾ।
ਲਓ ਜੀ, ਇੱਕ ਕਰੇਜ ਵੱਧ ਚੁੱਕਿਆ, ਸੰਗਰੂਰ ਦੇ ਵਿੱਚ ਤਿਆਰੀਆਂ ਹੋ ਚੁੱਕੀਆਂ ਨੇ। ਤੇਈ ਤਰੀਕ ਨੂੰ ਬਸੰਤ ਪੰਚਮੀ ਦਾ ਤਿਉਹਾਰ ਆ, ਪਰ ਉਸ ਤੋਂ ਪਹਿਲਾਂ ਜੇਕਰ ਗੱਲ ਕੀਤੀ ਜਾਵੇ ਤਾਂ ਸੰਗਰੂਰ ਦੇ ਨੌਜਵਾਨ, ਆਖਿਆ ਜਾਂਦਾ ਕਿ ਸੰਗਰੂਰ ਦੇ ਜੋ ਨੌਜਵਾਨ ਨੇ ਪਤੰਗਬਾਜ਼ੀ ਦੇ ਵਿੱਚ ਮਸ਼ਹੂਰ ਨੇ। ਦੇਸ਼ ਵਿਦੇਸ਼ ਦੇ ਵਿੱਚੋਂ ਅ, ਰਿਸ਼ਤੇਦਾਰ, ਭੈਣ ਭਾਈ ਇਸ ਜਗ੍ਹਾ ਦੇ ਉੱਤੇ ਆਉਂਦੇ ਨੇ ਅਤੇ ਪਤੰਗਬਾਜ਼ੀ ਕਰਦੇ ਹੋਏ ਨਜ਼ਰ ਆਉਂਦੇ। ਬਿੱਟੂ ਨਾਲ ਗੱਲ ਕਰਦੇ ਹਾਂ। ਬਿੱਟੂ ਜੀ, ਇੱਧਰ ਆਇਓ ਥੋੜਾ ਜਿਹਾ। ਅ, ਬਿੱਟੂ ਜੀ, ਕਿਵੇਂ ਕਿਵੇਂ ਲੱਗ ਰਿਹਾ? ਕਿਉਂਕਿ ਬਸੰਤ ਪੰਚਮੀ ਨੇੜੇ ਆ ਗਈ, ਹੁਣ ਤਾਂ ਮੈਨੂੰ ਲੱਗਦਾ ਕਿ ਲੋਕ, ਨੌਜਵਾਨ ਪੀੜ੍ਹੀ ਕੂਕਾਂ ਮਾਰਦੀ ਆਉਂਦੀ, ਕੂਕਾਂ ਮਾਰਦੀ ਲੈ ਜਾਂਦੀ ਹੈ।
ਬਿਲਕੁਲ ਜੀ, ਬੱਚਿਆਂ 'ਚ ਬਹੁਤ ਉਤਸ਼ਾਹ ਹੈ, ਬਹੁਤ ਖੁਸ਼ੀ ਹੈ, ਬਹੁਤ ਉਤਸ਼ਾਹ ਹੈ। ਬੱਚੇ ਪਤੰਗ ਮਹਿੰਗੇ ਹੋ ਗਏ ਨੇ, ਲੇਕਿਨ ਕਰੇਜ਼ ਨਹੀਂ ਘਟਿਆ। ਬੱਚੇ ਫੇਰ ਵੀ ਲੈ ਰਹੇ ਨੇ, ਪਰ ਫਰਕ ਇੰਨਾ ਹੈ, ਜਿਹੜਾ ਪਹਿਲਾਂ ਦੋ ਸੌ ਪਤੰਗ ਖਰੀਦਦਾ ਸੀ ਉਹ ਡੇਢ ਸੌ ਖਰੀਦ ਰਿਹਾ ਹੈ, ਜਿਹੜਾ ਡੇਢ ਸੌ ਖਰੀਦਦਾ ਸੀ ਉਹ ਸੌ ਖਰੀਦ ਰਿਹਾ ਹੈ। ਲੇਕਿਨ ਕਰੇਜ਼ ਵੱਲੋਂ ਕੋਈ ਕਮੀ ਨਹੀਂ, ਉਸ ਤਰ੍ਹਾਂ ਹੀ ਉਤਸ਼ਾਹ, ਉਸ ਤਰ੍ਹਾਂ ਹੀ ਬੱਚੇ ਇਕੱਠੇ ਹੋ ਕੇ ਪੂਰੇ ਉਤਸ਼ਾਹ ਨਾਲ ਆਉਂਦੇ ਨੇ। ਖਾਣ ਪੀਣ ਦਾ ਪ੍ਰੋਗਰਾਮ ਉਸ ਤਰ੍ਹਾਂ ਹੀ, ਹਰ ਚੀਜ਼ ਉਸ ਤਰ੍ਹਾਂ ਉਤਸ਼ਾਹ ਹੋ ਰਿਹਾ ਹੈ ਬੱਚਿਆਂ ਦਾ।
ਬਿਲਕੁਲ ਉਹ- ਉਸ ਤਰ੍ਹਾਂ ਉਤਸ਼ਾਹ। ਔਰ ਇੱਧਰ ਵੀ ਵੇਖ ਸਕਦੇ ਹੋ ਨੌਜਵਾਨ ਪੀੜ੍ਹੀ, ਜਿਸ ਤਰ੍ਹਾਂ ਮੈਂ ਗੱਲ ਕਰ ਰਹੀ ਸੀ, ਆਹ ਦੇਖੋ, ਆਹ ਬਈ ਆਏ ਨੇ ਪਤੰਗ ਲੈਣ। ਗੱਲ ਕਰ, ਕੀ ਨਾ ਵੀਰੇ?
मेरा नाम आत्मा प्रकाश।
ਆਤਮਾ ਜੀ, ਆਤਮਾ ਨੂੰ ਪ੍ਰਮਾਤਮਾ ਦੇ ਨਾਲ ਜੇ ਮਿਲਾ ਦਈਏ ਤਾਂ ਬਸੰਤ ਪੰਚਮੀ ਨੂੰ ਕੀ ਰੰਗ ਖਿਲਾਰੂ ਇਸ ਵਾਰ?
बस पतंगे लेने के लिए आए हैं अपने दोस्त के साथ। ये मेरा दूसरी बसंत है यहाँ पे। पहले मैं जयपुर में था, जयपुर में सकरात पे उड़ती है, लेकिन वहाँ का अलग मजा है। यहाँ पे मुझे पिछले साल बहुत मजा आया, तो अभी आए हैं दोस्त के साथ पतंग लेने, अंकल जी के दुकान पे।
ਜੀ ਬਿਲਕੁਲ, ਵੀਰ ਕਹਿੰਦੇ ਨੇ ਕਿ ਉਹ ਜੈਪੁਰ ਦੇ ਰਹਿਣ ਵਾਲੇ ਨੇ, ਪਿਛਲੀ ਵਾਰ ਵਧੀਆ ਲੱਗੀ ਬਸੰਤ, ਇਸ ਵਾਰ ਫੇਰ ਆਏ ਨੇ ਸਪੈਸ਼ਲ। ਕਹਿੰਦੇ ਕਿ ਸੰਗਰੂਰ ਦੀ ਬਸੰਤ ਦਾ ਨਜ਼ਾਰਾ ਹੀ ਕੁਝ ਹੋਰ ਆ। ਕੀ ਨਾ ਵੀਰੇ?
ਅਰਜੁਨ।
ਅਰਜੁਨ, ਤਿਆਰੀਆਂ ਨੇ ਪੂਰੀਆਂ?
ਪੂਰੀਆਂ ਹੀ ਤਿਆਰੀਆਂ ਨੇ ਜੀ, ਪੂਰੀ ਬਸੰਤੀ ਤਿਆਰੀਆਂ ਨੇ ਜੀ।
ਕਰਤਾ ਬੁੱਕ ਡੀਜੇ ਡੂਜੇ?
ਡੀਜੇ ਨਹੀਂ ਜੀ, ਅਸੀਂ ਤਾਂ ਸਿੰਪਲ ਹੈਗੇ ਆ ਬੰਦੇ, ਨਾਰਮਲ ਹੈਗੇ, ਸਿੰਪਲ ਬੰਦੇ।
ਹਾਂ, ਪਤੰਗਬਾਜ਼ੀ ਖੂਬ ਕਰਨੀ ਆ।
ਹਾਂਜੀ ਹਾਂਜੀ, ਪਤੰਗ ਤਾਂ ਉਡਾਵਾਂਗੇ ਜੀ, ਸਿੰਪਲ ਡੋਰ ਨਾਲ ਉਡਾਵਾਂਗੇ।
ਹੂੰ। ਕਹਿੰਦੇ ਕਿ ਸੰਗਰੂਰ ਦਾ ਨਜ਼ਾਰਾ ਹੀ ਕੁਝ ਹੋਰ ਆ।
ਬਿਲਕੁਲ ਜੀ ਬਿਲਕੁਲ, ਵਧੀਆ ਹੁੰਦਾ ਜੀ ਨਜ਼ਾਰਾ ਸੰਗਰੂਰ ਦਾ, ਬਹੁਤ ਵਧੀਆ ਹੁੰਦਾ ਜੀ।
ਬਿਲਕੁਲ, ਆਖਿਆ ਵੀ ਜਾਂਦਾ ਕਿ ਸਾਡਾ ਨਹੀਂ ਕਸੂਰ, ਸਾਡਾ ਸ਼ਹਿਰ ਸੰਗਰੂਰ। ਸੰਗਰੂਰ ਉਹ ਸ਼ਹਿਰ ਆ ਜੋ ਰਾਜੇ ਮਹਾਰਾਜਿਆਂ ਦਾ ਸ਼ਹਿਰ ਆ, ਪਰ ਸੰਗਰੂਰ ਦੀ ਜੋ ਬਸੰਤ ਪੰਚਮੀ ਆ ਆਪਣੇ ਆਪ ਦੇ ਵਿੱਚ ਆ। ਬਸੰਤ ਪੰਚਮੀ ਨੂੰ ਅਸਮਾਨ ਨਹੀਂ ਦਿੰਦਾ, ਜੇਕਰ ਕੁਝ ਦਿੰਦਾ ਤਾਂ ਪਤੰਗ ਹੀ ਪਤੰਗ ਨਜ਼ਰ ਆਉਂਦੇ ਨੇ। ਕੈਮਰਾਮੈਨ ਜਤਿੰਦਰਪਾਲ ਲੋਟੇ ਨਾਲ ਹਰਜੀਤ ਸਿੰਘ ਸਿੱਧੂ।